ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸ਼ਾਮਲ 16 ਟਾਪੂਨੁਮਾ ਪਿੰਡਾਂ ਦੀ ਹਾਲਤ 'ਚ ਹਲਕਾ ਸੁਧਾਰ ਦਿਖਾਈ ਦੇ ਰਿਹਾ ਹੈ। ਪਿੰਡ ਬਾਊਪੁਰ ਅਤੇ ਸਾਂਗਰਾ ਸਮੇਤ ਕਈ ਪਿੰਡਾਂ ਦੇ ਵਿੱਚ ਪਾਣੀ ਦਾ ਪੱਧਰ ਘਟ ਚੁੱਕਿਆ ਹੈ। ਦੱਸ ਦਈਏ ਕਿ ਇੱਥੇ ਕਈ ਆਰਜੀ ਬੰਨ੍ਹ ਟੁੱਟਣ ਤੋਂ ਬਾਅਦ ਹਾਲਤ ਬੇਹੱਦ ਮੰਦਭਾਗੇ ਹੋ ਚੁੱਕੇ ਸਨ। ਖੇਤਾਂ ਅਤੇ ਘਰਾਂ ਤੱਕ ਪਾਣੀ ਭਰ ਚੁੱਕਿਆ ਸੀ। ਹੁਣ ਇਹਨਾਂ ਕਿਸਾਨਾਂ ਦੇ ਲਈ ਅਗਲੀ ਫਸਲ ਦੀ ਬਿਜਾਈ ਵੱਡੀ ਚੁਣੌਤੀ ਹੈ, ਕਿਉਂਕਿ ਸੰਸਾਧਨਾਂ ਦੀ ਘਾਟ ਅਤੇ ਆਰਥਿਕ ਤੌਰ ਤੇ ਮੰਦਹਾਲੀ ਨਾਲ ਜੂਝ ਰਹੇ ਇਸ ਇਲਾਕੇ ਦੇ ਕਿਸਾਨ ਆਪਣੀ ਜ਼ਮੀਨ ਨੂੰ ਦੁਬਾਰਾ ਆਬਾਦ ਕਰਨ ਦੇ ਵਿੱਚ ਅਸਮਰੱਥ ਹਨ। ਦੂਜੇ ਪਾਸੇ ਪਾਣੀ ਤੋਂ ਬਾਅਦ ਕਈ ਥਾਵਾਂ ਤੇ ਘਰਾਂ 'ਚ ਕੰਧਾਂ ਅਤੇ ਛੱਤਾਂ ਵਿੱਚ ਤਰੇੜਾਂ ਆ ਗਈਆਂ ਨੇ। ਬੇਸ਼ੱਕ ਹਜੇ ਪਾਣੀ ਪੂਰੀ ਤਰ੍ਹਾਂ ਨਹੀਂ ਘਟਿਆ, ਪਰ ਨੁਕਸਾਨ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈ। Star News Punjabi TV ਦੇ ਲਈ ਸਿਮਰਨ ਸੰਧੂ ਦੀ ਰਿਪੋਰਟ।
ਰਣਜੀਤ ਸਿੰਘ ਬਾਊਪੁਰ, ਕਿਸਾਨ ਆਗੂ ਕਪੂਰਥਲਾ। ਜਿਹੜਾ ਇਸ ਮੰਡ ਖੇਤਰ ਦੇ ਵਿੱਚ ਬੜੇ ਵੱਡੇ ਪੱਧਰ ਤੇ ਜਿਹੜਾ ਹੜ੍ਹ ਆਉਣ ਦੇ ਨਾਲ ਇੱਥੇ ਫਸਲਾਂ ਦਾ ਤੇ ਨੁਕਸਾਨ ਹੋਇਆ ਹੀ ਹੋਇਆ, ਨਾਲ ਜਿਹੜੇ ਬੇਸ਼ਕੀਮਤੀ ਘਰ ਸੀ ਉਹ ਵੀ ਪੱਤਿਆਂ ਦੇ ਤਰ੍ਹਾਂ ਜਿਹੜੇ ਉਹ ਢਹਿ ਢੇਰੀ ਹੋ ਕੇ ਜ਼ਮੀਨ ਪਤਾ ਨਹੀਂ ਖਾ ਗਈ ਜਾਂ ਅਸਮਾਨ ਨਿਕਲ ਗਿਆ। ਇਸ ਸਮੇਂ ਉਸ ਘਰਾਂ ਦੇ ਤੇ ਅੰਸ਼ ਦਿਖਦੇ ਨਹੀਂ ਆ, ਪਰ ਆ ਜਿਹੜੀਆਂ ਫਸਲਾਂ ਵਾ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਇੰਨੀ ਜ਼ਿਆਦਾ ਤਸਵੀਰਾਂ ਜਿਹੜੀਆਂ ਬਰਬਾਦੀ ਦੀਆਂ ਜਿਹੜੀਆਂ ਬਿਆਨ ਕਰ ਰਹੀਆਂ ਕਿ ਤਬਾਹੀ ਉਹ ਕਿਸ ਕਦਰ ਦੀ ਸੀ। ਮਹਾਰਾਜ ਨੇ ਜਿਹੜੀ ਤਬਾਹੀ ਅਤੇ ਬਰਬਾਦੀ ਇੰਨੇ ਵੱਡੇ ਪੱਧਰ ਤੇ ਹੋ ਚੁੱਕੀ ਆ ਕਿ ਜਿਹਦਾ ਅਨੁਮਾਨ ਲਾਉਣਾ ਬਹੁਤ ਔਖਾ ਵਾ। ਇਸ ਸਮੇਂ ਜਿਹੜੇ ਕਿਸਾਨ ਆ, ਉਹ ਮਹੀਨਾ ਡੇਢ ਮਹੀਨੇ ਦੀ ਜਿਹੜੀ ਉਹਨਾਂ ਨੇ ਪੀੜਾ ਹੰਢਾਈ ਆ, ਜਦੋਂ ਆਪਣੇ ਖੇਤਾਂ ਨੂੰ ਦੇਖਦੇ ਆ ਤੇ ਕਿਸਾਨਾਂ ਦੇ ਦਿਲ ਆ ਜਿਹੜੇ, ਉਹ ਰੱਬ ਹੀ ਜਾਣਦਾ ਵਾ ਤੇ ਜਾਂ ਕਿਸਾਨ ਜਾਣਦਾ ਵੀ ਕਿਹੜੇ ਉਹ ਇੰਨੇ ਨਿਰਾਸ਼ਾ ਦੇ ਵਿੱਚੋਂ, ਇੰਨੀ ਗਮੀ ਦੇ ਵਿੱਚੋਂ ਉਹ ਨਿਕਲ ਰਹੇ ਆ। ਸੋ ਹੁਣ ਆਸ ਆ, ਉਮੀਦ ਆ ਦੇਸ਼ ਨਿਵਾਸੀਆਂ ਤੋਂ, ਵਿਦੇਸ਼ ਨਿਵਾਸੀਆਂ ਤੋਂ ਕਿ ਜਿਹੜਾ ਬਾਂਹ ਇਹਨਾਂ ਦੀ ਫੜਨ, ਜਿਹੜੀ ਜ਼ਮੀਨ ਇਹਨਾਂ ਦੇ ਵਿੱਚ ਰੇਤਾ ਪੈ ਗਈ ਆ ਜਾਂ ਆ ਜਿਹੜੀ ਮਿੱਟੀ ਪੈ ਗਈ ਆ ਜਾਂ ਪਾੜ ਪੈ ਗਏ ਆ, ਇਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਤੇ ਤਾਂ ਜੋ ਇਹ ਕਿਸਾਨ ਜਿਹੜਾ ਆਪਣੇ ਬੱਚਿਆਂ ਦੇ ਭਵਿੱਖ ਲਈ ਫੀਸਾਂ ਤਾਰ ਸਕਣ, ਉਹਨਾਂ ਦੇ ਲਈ ਖਾਣ ਪੀਣ ਦਾ ਪ੍ਰਬੰਧ ਕਰ ਸਕਣ, ਜਿਨ੍ਹਾਂ ਨੇ ਵਿਆਹ ਕਰਨੇ ਆ ਜਾਂ ਹੋਰ ਪ੍ਰੋਗਰਾਮ ਕਰਨੇ, ਉਹ ਕਿਸਾਨ ਆਪਣੇ ਨੇਪਰੇ ਚੜ੍ਹਾ ਸਕਣ। ਇਸ ਕਰਕੇ ਸਰਕਾਰਾਂ ਨੂੰ ਬੇਨਤੀ ਆ ਕਿ ਜਿਹੜੇ ਘਰ ਰੁੜ੍ਹ ਗਏ ਆ, ਉਹਨਾਂ ਦਾ ਐਸਟੀਮੇਟ ਲਾ ਕੇ ਜਿਸ ਦਾ ਜਿੱਦਾਂ ਇਹਦਾ ਵੀ ਘਰ ਆ, ਉਸ ਹਿਸਾਬ ਨਾਲ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਫਸਲਾਂ ਦਾ ਮੁਆਵਜ਼ਾ ਜਿਹੜਾ ਕਮ ਸੇ ਕਮ 70,000 ਰੁਪਈਆ ਦਿੱਤਾ ਜਾਵੇ। ਤੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਪਈ ਆ, ਅਸੀਂ ਖੁਸ਼ ਹਾਂ, ਚਲੋ ਵੀ ਤੁਸੀਂ ਕਿਹਾ ਜਿਸ ਦੀ ਖੇਤ ਉਸ ਦੀ ਰੇਤ, ਪਰ ਨਹੀਂ, ਉਹ ਰੇਤ ਸਾਡੀ ਵਿਕਣੀ ਨਹੀਂ ਗੀ, ਉਹ ਮਿੱਟੀ ਵਾਲੀ ਰੇਤ ਆ ਜਾਂ ਰੇਤ ਸਾਧਨ ਹੀ ਕੋਈ ਨਹੀਂ ਹੈਗੇ ਕਿਸਾਨਾਂ ਕੋਲ ਕੋਈ ਰੇਤਾ ਨੂੰ ਕਿੱਦਾਂ ਚੱਕਣਗੇ। ਇਸ ਕਰਕੇ ਰੇਤਾ ਦਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਲੱਖ 1.5 ਲੱਖ ਰੁਪਈਆ ਜਿਹੜਾ ਵੱਖਰਾ ਦਿੱਤਾ ਜਾਵੇ, ਤਾਂ ਜੋ ਇਹ ਜਿਹੜੀ ਜ਼ਮੀਨ ਦੇ ਵਿੱਚੋਂ ਰੇਤਾ ਉਹ ਆਸੇ-ਪਾਸੇ ਕਰਕੇ ਤੇ ਆਪਣਾ ਗੁਜ਼ਾਰਾ ਕਰ ਸਕਣ।